ਸ਼੍ਰੋਮਣੀ ਕਮੇਟੀ ਦੇ ਨਾਲ ਕੋਈ ਸਾਡਾ ਵਖਰੇਵਾਂ ਨਹੀਂ, ਇਹ ਸਿੱਖ ਕੌਮ ਦੀ ਸਰਮੌਰ ਸੰਸਥਾ ਹੈ। ਸਿਰਫ ਇਹ ਜਿਹੜੇ ਆਪਣੇ ਆਪ ਫੈਸਲੇ ਲੈਣ ਲੱਗ ਪਿਆ, ਅਕਾਲ ਤਖਤ ਦੀ ਮਰਿਆਦਾ ਦੀਆਂ ਧੱਜੀਆਂ ਉਡਾਤੀਆਂ ਇਹਨਾਂ ਨੇ। ਜਥੇਦਾਰ ਸਾਹਿਬਾਨ ਦੀ ਮਰਿਆਦਾ ਹੁੰਦੀ ਸੀ ਕੋਈ ਉਹਨੂੰ ਤਖਤ ਸਾਹਿਬ ਤੇ ਲਾਉਣ ਦੀ ਤੇ ਉਹਨੂੰ ਲਾਹੁਣ ਦੀ। ਇਹਨਾਂ ਨੇ ਤੇ ਆਪਣੀ ਮਰਜ਼ੀ ਨਾਲ ਰਾਤ ਨੂੰ ਇਹ ਕੋਈ ਆਪਣੀ ਮੀਟਿੰਗ ਕਰ ਲੈਂਦੇ ਆ ਤੇ ਦਿਨੇ ਉੱਠ ਕੇ ਇਹਨਾਂ ਨੇ jathedar ਬਦਲਿਆ ਹੁੰਦਾ ਸ੍ਰੀ ਅਕਾਲ ਤਖਤ ਸਾਹਿਬ।
ਇਹਨਾਂ ਨੂੰ ਚਾਹੀਦਾ ਅੱਜ ਵੀ ਸਮਝ ਜਾਣਾ, ਕਿਉਂਕਿ ਅੱਜ ਤੱਕ ਇਹਨਾਂ ਨੇ ਪੰਥ ਨੂੰ ਕਿਹੜਾ ਸਮਝਿਆ, ਕਿਹੜੇ ਗੁਰਸਿੱਖ ਦਾ ਕੋਈ ਸਕੂਲ ਖੋਲ੍ਹਿਆ ਇਹਨਾਂ ਨਿਹੰਗ ਸਿੰਘਾਂ ਵਾਸਤੇ? ਵੇਖੋ ਨਾ, ਇਹ ਗੁੰਮਰਾਹ ਕਰ ਰਹੇ ਆ ਸਿੱਖਾਂ ਨੂੰ, ਇਹ ਭੜਕਾ ਰਹੇ ਆ। ਅੱਗੇ ਸੰਤ ਜਰਨੈਲ ਸਿੰਘ ਵੇਲੇ ਉਹਨਾਂ ਵੀ ਸੋਹਣੇ ਕੰਮ ਡਏ ਕਰਨ, ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹਦੀ ਚੜ੍ਹਾਈ ਹੁੰਦੀ ਜਾ ਰਹੀ ਆ, ਇਹਨਾਂ ਨੇ ਅਗਾੜੀ ਕੰਡੇ ਖਿਲਾਰਨੇ ਚਾਲੂ ਕਰਤੇ। ਜੇ ਅਸੀਂ ਜਾ ਕੇ ਦੂਜਿਆਂ ਦੀ ਮਦਦ ਕਰ ਸਕਦੇ ਆ ਤੇ ਇਹ ਸਾਡੇ ਅਗਾੜੀ ਕਿਹੜੇ ਪਾਣੀ ਹਾਰ ਆ? ਅਸੀਂ ਜੀ ਚਾਹੀਏ ਇਹਨਾਂ ਨੂੰ ਜਦੋਂ ਮਰਜ਼ੀ ਚੁੱਕ ਕੇ ਨੁੱਕਰੇ ਲਾ ਸਕਦੇ ਆ।
SGPC ਦੇ ਲਏ ਫੈਸਲਿਆਂ ਨੂੰ ਲੈ ਕੇ ਨਿਹੰਗ ਸਿੰਘ ਜਥੇਬੰਦੀਆਂ ਦੇ ਵੱਲੋਂ, damdami_taksal ਦੇ ਵੱਲੋਂ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਦਾ 2 ਘੰਟੇ ਦਾ ਸਮਾਂ ਤੈਅ ਕੀਤਾ ਗਿਆ ਸੀ ਔਰ ਨਾਲ ਹੀ ਗੁਰੂ ਰਾਮਦਾਸ ਸਰਾਂ ਵਾਲੇ ਪਾਸੇ ਜਿਹੜਾ ਰਸਤਾ ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਇਸੇ ਦੇ ਤਹਿਤ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਸੰਬੰਧਿਤ ਗੁਰੂ ਕੀ ਲਾਡਲੀ ਫੌਜ ਬਾਬਾ ਰਣਜੀਤ ਸਿੰਘ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ, ਸ਼ਾਂਤਮਈ ਪ੍ਰਦਰਸ਼ਨ ਹੈ ਔਰ ਪ੍ਰਦਰਸ਼ਨ ਵੀ ਜਿਹੜਾ ਕਿਤੇ ਨਾ ਕਿਤੇ ਵਾਜਬ ਮੰਨਿਆ ਜਾ ਰਿਹਾ, ਜਥੇਦਾਰ ਸਾਹਿਬਾਨ ਦੀ ਸਤਿਕਾਰਯੋਗ ਅਹੁਦਾ ਆ ਤੇ ਉਹਨਾਂ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ ਸ਼ਾਂਤਮਈ ਪ੍ਰਦਰਸ਼ਨ ਹੈ, ਪਰ ਇੱਥੇ ਪ੍ਰਸ਼ਾਸਨ ਦੇ ਵੱਲੋਂ, SGPC ਦੇ ਵੱਲੋਂ ਰਸਤਾ ਬੰਦ ਕਰ ਦਿੱਤਾ ਗਿਆ ਹੈ।
ਇਹਨਾਂ ਨੇ ਜੀ ਸਾਨੂੰ ਨਨਕਾਣਾ ਸਾਹਿਬ ਦਾ ਸਾਕਾ ਯਾਦ ਕਰਾਤਾ। ਜਦੋਂ ਭਾਈ ਲਛਮਣ ਸਿੰਘ ਹੋਣੀ ਧਾਰੋਵਾਲੀ ਨਰੈਣੂ ਮਹੰਤਾਂ ਦੇ ਕੋਲੋਂ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਗਏ ਸੀ ਤੇ ਹਾਲਾਤ ਕੁਝ ਉਹਨਾਂ ਦੇ ਵੀ ਇਦਾਂ ਹੀ ਸੀ। ਉਹਨਾਂ ਨੇ ਪਹਿਲਾਂ ਤਿਆਰੀ ਕੀਤੀ ਸੀ, ਇਹਨਾਂ ਨੇ ਗੇਟ ਤੇ ਬੈਰੀਕੇਡ ਕਰ ਲਈ ਆ, ਉਹਨਾਂ ਨੇ ਸਿੰਘਾਂ ਨੂੰ, ਲਛਮਣ ਸਿੰਘ ਹੋਣਾਂ ਨੂੰ ਅੰਦਰ ਜਾਣ ਦਿੱਤਾ ਤੇ ਫਿਰ ਉਹਨਾਂ ਤੇ ਜੇ ਇਸ ਤਰ੍ਹਾਂ ਵੀ ਇਹ ਕਰਨਗੇ ਤੇ ਤਾਂ ਵੀ ਸਾਡਾ ਧਰਨਾ ਜਿਹੜਾ ਹੈ ਇਹ ਸ਼ਾਂਤਮਈ ਰਹੂਗਾ, ਕਿਉਂਕਿ ਸ਼੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਨਗਰੀ ਆ। ਸੋ ਇਸ ਧਰਤੀ ਦੀ ਪਵਿੱਤਰਤਾ ਨੂੰ ਕਾਇਮ ਰੱਖਦਿਆਂ, ਇਸ ਅਸਥਾਨ ਦੀ ਮਰਿਆਦਾ ਨੂੰ ਕਾਇਮ ਰੱਖਦਿਆਂ ਧਰਨਾ ਬਿਲਕੁਲ ਸ਼ਾਂਤਮਈ ਹੋਊਗਾ ਜੀ। ਬਾਕੀ ਸ਼੍ਰੋਮਣੀ ਕਮੇਟੀ ਦੇ ਨਾਲ ਕੋਈ ਸਾਡਾ ਵਖਰੇਵਾਂ ਨਹੀਂ, ਇਹ ਸਿੱਖ ਕੌਮ ਦੀ ਸਰਮੌਰ ਸੰਸਥਾ ਹੈ। ਸਿਰਫ ਇਹ ਜਿਹੜੇ ਆਪਣੇ ਆਪ ਫੈਸਲੇ ਲੈਣ ਲੱਗ ਪਿਆ, ਅਕਾਲ ਤਖਤ ਦੀ ਮਰਿਆਦਾ ਦੀਆਂ ਧੱਜੀਆਂ ਉਡਾਤੀਆਂ ਇਹਨਾਂ ਨੇ। akaltakhtsahib ਦੇ ਜਥੇਦਾਰ ਸਾਹਿਬਾਨ ਦੀ ਮਰਿਆਦਾ ਹੁੰਦੀ ਸੀ ਕੋਈ ਉਹਨੂੰ ਤਖਤ ਸਾਹਿਬ ਤੇ ਲਾਉਣ ਦੀ ਤੇ ਉਹਨੂੰ ਲਾਹੁਣ ਦੀ। ਇਹਨਾਂ ਨੇ ਤੇ ਆਪਣੀ ਮਰਜ਼ੀ ਨਾਲ ਰਾਤ ਨੂੰ ਇਹ ਕੋਈ ਆਪਣੀ ਮੀਟਿੰਗ ਕਰ ਲੈਂਦੇ ਆ ਤੇ ਦਿਨੇ ਉੱਠ ਕੇ ਇਹਨਾਂ ਨੇ jathedar ਬਦਲਿਆ ਹੁੰਦਾ ਸ੍ਰੀ ਅਕਾਲ ਤਖਤ ਸਾਹਿਬ ਦਾ। ਸੋ ਮੈਂ ਮਹਾਂਪੁਰਖਾਂ ਦੇ ਨਾਲ ਜਾਣਾ, ਮੇਰੀ ਬੇਨਤੀ।
ਬਿਲਕੁਲ ਬਾਬਾ ਜੀ, ਕਿਵੇਂ ਦੇਖਦੇ ਹੋ ਜੀ ਹੁਣ ਜਿਹੜੇ ਸੰਗਤਾਂ ਨੂੰ ਤਾਂ ਸਾਹਮਣਾ ਕਰਨਾ ਪੈ ਰਿਹਾ, ਜਿਹੜੇ ਦੂਰ ਦੁਰੇਡੇ ਤੋਂ ਦੇਸ਼ ਵਿਦੇਸ਼ ਤੋਂ ਸੰਗਤਾਂ ਵੀ ਆਈਆਂ, ਉਹਨਾਂ ਨੂੰ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਰੱਬ ਜੀ ਬੇਨਤੀ ਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ jathedar ਬਾਬਾ ਮੇਜਰ ਸੋਢੀ, ਉਹਨਾਂ ਦੀ ਅਗਵਾਈ ਵਿੱਚ ਦਸ਼ਮੇਸ਼ ਆਰਮੀ ਫੌਜ ਦੇ jathedar ਬਾਬਾ ਹਰਪਾਲ ਸਿੰਘ ਜੀ, ਉਹ ਸਾਡੇ ਭੱਟੀ ਸਾਹਿਬ ਜੀ, ਪ੍ਰਧਾਨ ਸਾਹਿਬ ਜੀ, ਐਕਸ਼ਨ ਕਮੇਟੀ ਦੇ ਚੇਅਰਮੈਨ ਸਾਹਿਬ ਜੀ, ਸਾਡਾ ਸਾਰਿਆਂ ਦਾ ਇੱਕੋ ਉਪਦੇਸ਼ ਆ ਵੀ ਵੇਖੋ ਇਹ ਧੀਰ ਮਲੀਆਂ ਵਾਲਾ ਕੰਮ ਕਰਦੇ ਆ, ਕਿਉਂਕਿ ਪੱਗਾਂ 'ਚ ਸਿਰ ਫਸਾਏ ਇਹਨਾਂ ਨੇ। ਇਹਨਾਂ ਨੂੰ ਚਾਹੀਦਾ ਸੀ ਅੱਜ ਜੇ ਪੰਥ ਨੇ ਕਿਹਾ ਸੀ ਤੇ ਇਹ ਗੁਰਮਤਾ ਕਰਦੇ ਪੰਥ ਦੇ ਨਾਲ। ਜਿੱਥੇ ਇਹ ਗਲਤ ਆ ਉੱਥੇ ਆਪਣੀ ਗਲਤੀ ਕੱਢਦੇ, ਜਿੱਥੇ ਪੰਥ ਦੀ ਗਲਤੀ ਉੱਥੇ ਕਹਿੰਦੇ ਵੀ ਤੁਹਾਡੀ ਗਲਤੀ ਆ। ਵੇਖੋ, ਪੰਥ ਵਿੱਚ ਦੋ ਹੀ jathedar ਆ, jathedar ਦਲਬੀਰ ਸਿੰਘ ਜੀ ਬੁੱਢਾ ਦਲ 96 ਕਰੋੜੀ ਔਰ jathedar ਬਾਬਾ ਮੇਜਰ ਸਿੰਘ ਸੋਢੀ ਸਾਹਿਬ ਜੀ। ਇਹਨਾਂ ਦੇ ਸਾਰੀ ਮੌਜੂਦਾ ਮੁਖੀ jathedar ਬਾਬਾ ਧੁੰਮਾ ਸਿੰਘ ਜੀ ਜੋ ਤੇ damdami_taksal ਦੇ ਜਿਹੜੇ ਮਾਹੌਲੇ ਮੁਖੀ ਆ, ਇਹ ਜੋ ਵੀ ਪੰਥ ਦੇ ਵਿੱਚ ਉਪਦੇਸ਼ ਦੇਣਗੇ ਉਹ ਪੰਥ ਦੇ ਵਿੱਚ ਪ੍ਰਵਾਨ ਹੋਏਗਾ, ਕਿਉਂਕਿ ਇਹਨਾਂ ਦੇ ਰਾਹੀਂ ਜੇ ਨਹੀਂ ਪੁੱਛਿਆ ਜਾਂਦਾ ਤੇ ਫਿਰ ਕਮੇਟੀ ਜਿਹੜੀ ਆ ਬਿਲਕੁਲ ਗਲਤ ਕੰਮ ਕਰ ਰਹੀ ਆ। ਇਹਨਾਂ ਨੂੰ ਚਾਹੀਦਾ ਅੱਜ ਵੀ ਸਮਝ ਜਾਣਾ, ਕਿਉਂਕਿ ਅੱਜ ਤੱਕ ਇਹਨਾਂ ਨੇ ਪੰਥ ਨੂੰ ਕਿਹੜਾ ਸਮਝਿਆ, ਕਿਹੜੇ ਗੁਰਸਿੱਖ ਦਾ ਕੋਈ ਸਕੂਲ ਖੋਲ੍ਹਿਆ ਇਹਨਾਂ ਨਿਹੰਗ ਸਿੰਘਾਂ ਵਾਸਤੇ, ਕਿਹੜਾ ਇਹਨਾਂ ਨੇ ਕੋਈ ਬੱਚਿਆਂ ਦੀ ਕੋਈ ਵਧੀਆ ਕਰਾ, ਅਸੀਂ ਜਿੱਥੇ ਮਰਜ਼ੀ ਇਹਨਾਂ ਨਾਲ ਖੜਦੇ ਆ।
ਕਮੇਟੀ ਨੂੰ ਨਹੀਂ ਲੱਗਦਾ ਕਿ ਜੇ ਸੰਗਤਾਂ 'ਚ ਰੋਸ ਹੈ ਤਾਂ ਇਸ ਤਰੀਕੇ ਦੇ ਨਾਲ ਫੈਸਲਾ ਨਹੀਂ ਲਿਆ ਜਾਣਾ ਚਾਹੀਦਾ?
ਵੇਖੋ ਨਾ, ਇਹ ਗੁੰਮਰਾਹ ਕਰ ਰਹੇ ਆ ਸਿੱਖਾਂ ਨੂੰ, ਇਹ ਭੜਕਾ ਰਹੇ ਆ। ਅੱਗੇ ਸੰਤ ਜਰਨੈਲ ਸਿੰਘ ਵੇਲੇ ਉਹਨਾਂ ਵੀ ਸੋਹਣੇ ਕੰਮ ਡਏ ਕਰਨ, ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਇਹਦੀ ਚੜ੍ਹਾਈ ਹੁੰਦੀ ਜਾ ਰਹੀ ਆ, ਇਹਨਾਂ ਨੇ ਅਗਾੜੀ ਕੰਡੇ ਖਿਲਾਰਨੇ ਚਾਲੂ ਕਰਤੇ। ਅੱਜ ਵੀ ਹੁਣ ਵੇਖੋ, ਪੰਥ ਕੋਈ ਗਲਤ ਕੰਮ ਥੋੜ੍ਹਾ ਕਰਨ ਆਇਆ। ਗੁਰੂ ਰਾਮਦਾਸ ਦੀ ਨਗਰੀ ਸਾਡੇ ਬਾਬਾ ਜੀ ਵੱਲੋਂ ਬਹੁਤ ਡਾਂਟਿਆ ਜਾ ਰਿਹਾ ਵਾ। ਜੇ ਬੰਦਾ ਕੋਈ ਮਾੜਾ ਜਿਹਾ ਵੀ ਸ਼ੈਤਾਨੀ ਕਰਦਾ, ਉਹਨੂੰ ਕਿਹਾ ਜਾ ਰਿਹਾ ਵੀ ਆਪਾਂ ਚੱਲੇ ਕਿੱਥੇ ਆ, ਆਪਾਂ ਚੱਲੇ ਅਕਾਲ ਤਖਤ ਮਾਣ ਹੈ, ਸਿੱਖ ਪੰਥ ਦੀ ਸ਼ਾਨ ਹੈ, ਇੱਥੇ ਆਪਾਂ ਸ਼ਾਂਤੀ ਨਾਲ ਜਾਣਾ, ਕਿਉਂਕਿ ਆਪਾਂ ਕਿਹੜੇ ਘੱਟ ਹੋਏ ਕਿਸੇ ਦੇ ਨਾਲੋਂ ਜੇ ਆਪਾਂ ਇੱਥੇ ਚੜ੍ਹਾਈ ਕਰਕੇ ਜਾਵਾਂਗੇ ਤੇ ਇੱਥੇ ਤੇ ਦਰ ਤੇ ਨੀਵਾਂ ਹੋ ਕੇ ਆਊਗਾ ਤੇ ਉਹਦੀ ਜਿਹੜੀ ਹਾਜ਼ਰੀ ਲੱਗਣੀ। ਹੁਣ ਵੀ ਵੇਖੋ ਸਾਰੇ ਗੁਰਸਿੱਖ ਸ਼ਾਂਤੀਮਈ ਨਾਲ ਖਲੋਤੇ ਆ, ਠੰਡੇ ਸੁਭਾਅ ਨਾਲ। ਮਹਾਂਪੁਰਖਾਂ ਦਾ ਹੁਕਮ ਆ ਵੀ ਕੋਈ ਵੀ ਇਹੋ ਜਿਹਾ ਗਲਤ ਅਕਸਰ ਨਹੀਂ ਕਰਨਾ ਜਿਹੜੀ ਕਿ ਮਹਾਰਾਜ ਤੇ ਮਹਾਰਾਜ ਸਮਝਣ ਵੀ ਅਸੀਂ ਚੜ੍ਹਾਈ ਕਰਕੇ ਆਏ ਆ। ਅਸੀਂ ਗੁਰਸਿੱਖ ਹਾਂ, ਗੁਰਸਿੱਖ ਹੀ ਰਵਾਂਗੇ। ਸਿੱਖ ਸਿੱਖਿਆ ਦਾ ਹੈ, ਰਹਿਤ ਮੰਨਦੀ ਹੈ। ਅੱਜ ਤੱਕ ਵੇਖੋ ਵੀ ਇਹਨਾਂ ਨੇ, ਹਾਂਜੀ ਹਾਂਜੀ,
ਦਰਬਾਰ ਸਾਹਿਬ 'ਚ ਲੱਖਾਂ ਸ਼ਰਧਾਲੂ ਆਉਂਦਾ ਤਾਂ ਲੱਗਦਾ ਨਹੀਂ ਕਿ ਜਥੇਬੰਦੀਆਂ ਤੇ ਗੁਰੂ ਸਾਹਿਬ ਦੇ ਸਤਿਕਾਰ ਨੂੰ ਬਹਾਲ ਕਰਾਉਣ ਵਾਸਤੇ ਸ਼ਾਂਤਮਈ ਪ੍ਰਦਰਸ਼ਨ ਤੇ ਬੈਠੀਆਂ ਹੋਈਆਂ, ਪਰ ਜਿਹੜਾ ਲੱਖਾਂ ਸ਼ਰਧਾਲੂ ਆ ਰਿਹਾ ਹੈ ਉਹ ਬੈਰੀਕੇਡਿੰਗ ਲੱਗਣ ਦੇ ਨਾਲ ਖੱਜਲ ਖੁਆਰ ਹੋ ਰਿਹਾ?
ਵੇਖੋ ਜੀ, ਇਹ ਉਹਨਾਂ ਦੀ ਵੀ ਸਗੋਂ ਗੁਰਸਿੱਖਾਂ ਦੀ ਹਾਜ਼ਰੀ ਲੱਗਣ ਦੀ, ਗੁਰਸੰਗਤਾਂ ਦੀ ਵੀ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਜੇ ਨਿਰਾ ਸਾਡਾ ਨਹੀਂ ਫਰਜ਼ ਬਣਦਾ, ਇਹ ਸਾਰੇ ਗੁਰਸਿੱਖਾਂ ਦਾ ਫਰਜ਼ ਬਣਦਾ ਵਾ ਕਿ ਸਾਰੇ ਰਲ ਕੇ ਚੱਲੀਏ। ਜੇ ਸੰਗਤਾਂ 'ਚ ਪਰੇਸ਼ਾਨ ਹੁੰਦੀ ਆ, ਕੋਈ ਨਹੀਂ ਉਹਨਾਂ ਦੀ ਹਾਜ਼ਰੀ ਲੱਗਣ ਦੀ ਆ, ਕਿਉਂਕਿ ਮਹਾਰਾਜ ਦੇ ਘਰ ਜਦੋਂ ਬੰਦਾ ਚੱਲ ਕੇ ਆ ਜਾਂਦਾ ਨਾ, ਜਦੋਂ ਗੁਰੂ ਰਾਮਦਾਸ ਦੀ ਧਰਤੀ ਦੇ ਉੱਤਰ ਆਉਂਦਾ ਵਰਗੇ, ਉਹ ਭਾਵੇਂ ਅੰਦਰ ਆਵੇ ਭਾਵੇਂ ਨਾ ਆਵੇ, ਐਸੋ ਬੱਸ ਅੱਡੇ ਤੋਂ ਉਹਦੀ ਹਾਜ਼ਰੀ ਲੱਗ ਜਾਂਦੀ ਆ।
SGPC ਨੂੰ ਜਿਹੜੀਆਂ ਚੀਜ਼ਾਂ ਨੂੰ ਲੈ ਕੇ, ਜਿਹੜੀਆਂ ਮੰਗਾਂ ਨੂੰ ਲੈ ਕੇ ਜਥੇਬੰਦੀਆਂ ਸਿੱਖ ਸੰਗਤਾਂ ਅਹਿਸਾਸ ਕਰਵਾਉਣ ਵਾਸਤੇ ਆਈਆਂ, ਲੱਗਦਾ ਕਿ ਅਹਿਸਾਸ ਹੋ ਜੂ ਅੱਜ ਦੇ ਪ੍ਰਦਰਸ਼ਨ ਦੇ ਨਾਲ?
ਵੇਖੋ ਜੀ, ਜੇ ਨਾ ਹੋਊਗਾ ਤੇ ਕਰਾਇਆ ਜਾਊਗਾ, ਕਿਉਂਕਿ ਗੁਰਸਿੱਖ ਜਿਹੜਾ ਕਦਮ ਚੁੱਕ ਲੈਣ ਪਿੱਛੇ ਨਹੀਂ ਹਟਦੇ। ਇਹ ਨਿਹੰਗ ਸਿੰਘ ਹੀ ਆ, ਸੰਤ ਸਿਪਾਹੀ ਅੱਗੇ ਅੱਗੇ ਖੇਡਣ, ਨਿਹੰਗ ਸਿੰਘ ਗੱਤਕਾ, ਪਿੱਛੇ ਪਿੱਛੇ ਫੌਜੀ ਸੂਰਮੇ। ਜੇ ਆਪਣੀ ਆਈ ਤੇ ਆ ਜਾਣ ਤੇ ਸਭ ਕੁਝ ਕਰ ਦਿੰਦੇ ਆ, ਕਿਉਂਕਿ ਪੰਥ ਅਗਾੜੀ ਅੱਜ ਤੱਕ ਨਹੀਂ ਕੋਈ ਅੜਿਆ। ਜੇ ਅਸੀਂ ਜਾ ਕੇ ਦੂਜਿਆਂ ਦੀ ਮਦਦ ਕਰ ਸਕਦੇ ਆ ਤੇ ਇਹ ਸਾਡੇ ਅਗਾੜੀ ਕਿਹੜੇ ਪਾਣੀ ਹਾਰ ਆ। ਅਸੀਂ ਜੀ ਚਾਹੀਏ ਇਹਨਾਂ ਨੂੰ ਜਦੋਂ ਮਰਜ਼ੀ ਚੁੱਕ ਕੇ ਨੁੱਕਰੇ ਲਾ ਸਕਦੇ ਆ। ਪਰ ਅਸੀਂ ਚੱਲਾਂਗੇ ਹੁਕਮ ਅਨੁਸਾਰ।
ਇੱਧਰ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ ਜਿਹੜਾ ਅਗਲਾ ਡਿਸੀਜਨ ਕੀ ਲਿਆ ਜਾਂਦਾ ਹੈ। ਜਿੱਥੇ ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ, ਜਪਜੀ ਸਾਹਿਬ ਦਾ ਪਾਠ ਕੀਤਾ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਅਗਲਾ ਜਿਹੜਾ ਪ੍ਰਦਰਸ਼ਨ ਕੀ ਹੋਵੇਗਾ, ਅਗਲਾ ਫੈਸਲਾ ਕੀ ਹੋਵੇਗਾ, ਇਹ ਵੀ ਦੇਖਣ ਵਾਲਾ ਹੋਵੇਗਾ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।